ਸਵਾਗਤ ਆ ਦੋਸਤੋ Azad dairy farm ਦੇ ਵਿੱਚ। ਅੱਜ ਦੋਸਤੋ ਪਹੁੰਚੇ ਆਪਾਂ ਪਿੰਡ ਲਧਾਈਕੇ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਪੈਂਦਾ ਦੋਸਤੋ ਮੋਗਾ। ਵੈਸੇ ਤਾਂ ਆਪਣੇ ਸਾਰੇ ਭੈਣਾਂ ਭਰਾਵਾਂ ਨੂੰ ਪਤਾ ਵੀ ਆਪਾਂ ਦੁਧਾਰੂ ਪਸ਼ੂਆਂ ਦੀ ਵੀਡੀਓ ਪਾਉਣੇ ਰਹਿੰਦੇ ਆ, ਤੇ ਅੱਜ ਦੋਸਤੋ ਇੱਕ ਵੀਡੀਓ ਪਾਉਣ ਲੱਗੇ ਆ ਤੇ ਮੰਦਭਾਗੀ ਘਟਨਾ ਵਾਪਰ ਗਈ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਹੋ। ਗੱਲਾਂ ਬਾਤਾਂ ਆਪਾਂ ਪਰਿਵਾਰ ਨਾਲ ਕਰ ਲਾਂਗੇ, ਪੁੱਛ ਲਾਂਗੇ ਤੇ ਇੱਕ ਬੇਨਤੀ ਕਰਾਂਗੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਦਾ ਭਲਾ ਹੋ ਜੇ। ਗਰੀਬ ਪਰਿਵਾਰ ਆ ਦੋਸਤੋ ਤੇ ਜਾਨੀ ਨੁਕਸਾਨ ਜ਼ਿਆਦਾ ਹੋ ਗਿਆ। ਬੱਕਰੀਆਂ ਸੀਗੀਆਂ, ਤੁਸੀਂ ਸਾਹਮਣੇ ਦੇਖ ਸਕਦੇ ਹੋ। ਕੀ ਗੱਲਬਾਤ ਹੋਈ, ਸਾਰੀਆਂ ਗੱਲਾਂ ਬਾਤਾਂ ਪੁੱਛ ਲਾਂਗੇ। ਤੇ ਲਗਭਗ ਅੱਧੇ ਦੇ ਨੇੜੇ ਦੋਸਤੋ ਜਿੰਨੇ ਪਸ਼ੂ ਰੱਖੇ ਹੋਏ ਸੀਗੇ, ਅੱਧੇ ਦੇ ਨੇੜੇ ਨੁਕਸਾਨੇ ਗਏ। ਤਾਂ ਕਰਕੇ ਪਿੰਡ ਦੇ ਮੋਤਬਾਰ ਬੰਦੇ ਵੀ ਪਹੁੰਚੇ ਆ ਤੇ ਕਾਫੀ ਬੰਦੇ ਪਹੁੰਚੇ ਹੋਏ ਆ। ਬਾਕੀ ਪਰਿਵਾਰ ਦੇ ਮੈਂਬਰਾਂ ਤੋਂ ਆਪਾਂ ਜਾਣਕਾਰੀ ਲੈ ਲਾਂਗੇ। ਬੇਨਤੀ ਇਹੀ ਰਹੂਗੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਗੱਲਾਂ ਬਾਤਾਂ ਆਪਾਂ ਬਾਈ ਨੂੰ ਪੁੱਛ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਭ ਤੋਂ ਪਹਿਲਾਂ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਮੰਗਾ ਸਿੰਘ ਆ ਜੀ, ਪਿੰਡ ਮੇਰਾ ਵੈਰੋਕੇ ਆ।
ਹਾਂਜੀ।
ਇਹ ਜਿੰਨੇ ਵੀ ਭੈਣ ਭਰਾ ਹੈਗੇ ਲਧਾਈਕਿਆਂ ਤੋਂ ਆ, ਕਿਉਂਕਿ ਅਸੀਂ ਇੱਥੇ ਆਉਂਦੇ ਜਾਂਦੇ ਰਹਿੰਦੇ ਕਾਫੀ।
ਲਧਾਈਕਿਆਂ ਠੀਕ ਹੈ ਜੀ।
ਤੇ ਦੂਜੀ ਬੇਨਤੀ ਇਹ ਸੀਗੀ ਕਿ ਇਹ ਸਾਰਾ ਜਿਹੜਾ ਮਾਲ ਦਾ ਨੁਕਸਾਨ ਹੋਇਆ, ਬਹੁਤ ਹੀ ਗਰੀਬ ਪਰਿਵਾਰ ਹੈ।
ਹਾਂਜੀ। ਹਾਂਜੀ।
ਕਰਜ਼ਾ ਚੱਕ ਕੇ ਬੰਦਿਆਂ ਨੇ ਇਹ ਬੱਕਰੀਆਂ ਬਣਾਈਆਂ ਸੀਗੀਆਂ, ਲਈਆਂ ਸੀਗੀਆਂ।
ਹਾਂਜੀ।
ਪਰ ਕੱਲ ਹਾਦਸਾ ਵਾਪਰਿਆ ਕਿ ਰੇਹ ਸਪਰੇਅ ਵਾਲਾ ਪਾਣੀ ਪੀਣ ਕਰਕੇ ਇਹ ਬੱਕਰੀਆਂ ਜਿਹੜੀਆਂ ਘੱਟ ਤੋਂ ਘੱਟ 6-7 ਨਗ ਆ ਜਿਹੜੇ ਇਹਨਾਂ ਦੇ ਨੁਕਸਾਨੇ ਗਏ।
ਹਾਂਜੀ। ਠੀਕ ਹੈ ਜੀ।
ਅਸੀਂ ਪੰਜਾਬ ਸਰਕਾਰ ਤੋਂ ਵੀ, ਇੱਥੋਂ ਦੇ ਐਮਐਲਏ ਸਾਹਿਬ ਨੂੰ ਵੀ ਕਹਿੰਦੇ ਹਾਂ ਕਿ ਇਹਨਾਂ ਗਰੀਬਾਂ ਦੀ ਬਾਂਹ ਫੜੀ ਜਾਵੇ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਲੋਕਾਂ ਨੂੰ ਵੀ ਕਰਦੇ, ਜਿਹੜੇ ਕੋਈ ਬੰਦੇ ਕੋਈ ਕੁਦਰਤ ਵੱਲੋਂ ਜਿਵੇਂ ਆਪਾਂ ਕਹਿ ਦਈਏ ਕੋਈ ਜਿਨ੍ਹਾਂ ਕੋਲੇ ਬੰਦਿਆਂ ਕੋਲੇ ਕੋਈ ਹੈਸੀਅਤ ਹੈਗੀ ਆ, ਉਹ ਅਸੀਂ ਨਾਲ ਗੂਗਲ ਪੇ ਨੰਬਰ ਜਾਂ ਕੋਈ ਸਕੈਨਰ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਭੇਜ ਰਹੇ ਹੈਗੇ ਆ ਕਿ ਸਾਡੇ ਗਰੀਬ ਬੰਦਿਆਂ ਦੀ ਵੱਧ ਤੋਂ ਵੱਧ ਆ ਜਿਹੜੀ ਉਹ ਮਦਦ ਕੀਤੀ ਜਾਵੇ, ਤਾਂ ਕਿ ਵਿਚਾਰੇ ਆਪਦੀ ਰੋਜੀ ਰੋਟੀ ਦੇ ਦੁਬਾਰਾ ਹੀਲਾ ਵਸੀਲਾ ਕਰ ਸਕਣ।
ਹਾਂਜੀ। ਠੀਕ ਹੈ।
ਇਸ ਪਰਿਵਾਰ ਦੀ ਹਾਲਤ ਬਹੁਤ ਮਾੜੀ ਹੈ ਜੀ। ਤੁਸੀਂ ਸਾਰੇ ਪਿੰਡ ਵਾਸੀ ਜਿਹੜੇ ਗਰੀਬ ਭਾਈਚਾਰੇ ਨੂੰ ਦੇਖ ਸਕਦੇ ਆ, ਸਾਰੇ ਬੰਦਿਆਂ ਨੇ ਵਿਚਾਰਿਆਂ ਨੇ ਮਸਾਂ ਚੁੱਪ ਕਰਾਇਆ ਪਰਿਵਾਰ ਰਾਤ।
ਠੀਕ ਹੈ ਜੀ। ਤੇ ਇਹਨਾਂ ਦਾ ਪਰਿਵਾਰ ਦਾ ਨਾਮ ਦੱਸ ਦਿਓ, ਕਿੰਨਾਂ ਦੀਆਂ ਬੱਕਰੀਆਂ ਇਹ?
ਗੁਰੇ ਸਿੰਘ ਦੀਆਂ ਜੀ। ਗੁਰਾ ਸਿੰਘ ਜੀ।
ਠੀਕ ਹੈ ਜੀ। ਤੇ ਕਿੰਨੇ ਕੁ ਨਗ ਸੀਗੇ ਲਗਭਗ?
ਇਹ ਸੱਤ ਨਗ ਸੀਗੇ ਬਾਈ, ਦੋ ਉੱਥੇ ਦੱਬੇ ਆ, ਪੰਜ ਆ ਇਹ।
ਠੀਕ ਹੈ ਜੀ। ਠੀਕ ਹੈ ਜੀ। ਤੇ ਬਾਕੀ ਹੋਰ ਜਿਹੜੀਆਂ ਬਾਕੀ ਜਿਵੇਂ ਆਫ ਕੈਮਰਾ ਗੱਲ ਹੋਈ ਸੀ, ਬੱਕਰੀਆਂ ਹੋਰ ਦੱਸੀਆਂ, ਉਹ ਵੀ ਬਿਮਾਰ ਸੀ?
ਬੱਕਰੀਆਂ ਢਿੱਲੀਆਂ ਐ ਉਹ।
ਠੀਕ ਆ।
ਉਹ ਦਵਾਈ ਬੂਟੀ, ਦਵਾਈ ਦੇ ਬੋਤਲਾਂ ਬਾਤਲਾਂ ਲੱਗੀ ਜਾਂਦੀਆਂ ਉਹਦੇ।
ਅੱਛਾ।
ਹਾਂਜੀ, ਹਾਂ।
ਠੀਕ ਆ।
ਹਾਂਜੀ।
ਉਹ ਵੀ ਦਿਖਾ ਦਿੰਦੇ ਆ। ਤੇ ਵੈਸੇ ਉਹ ਠੀਕ ਆ, ਉਹ ਖਤਰੇ ਤੋਂ ਬਾਹਰ ਆ?
ਹਾਂ, ਉਹ ਕੁਛ ਜਾਂਦਾ ਕਹਿ ਨਹੀਂ ਸਕਦੇ ਅਜੇ ਵੀ, ਜਾਣੀ ਦਾ ਵੀ ਖਾਣਾ ਪੀਣਾ ਖਾਧਾ ਨਹੀਂ ਉਹਨਾਂ ਨੇ ਕੁਛ, ਨਾ ਪਾਣੀ ਪੀਤਾ ਸਵੇਰ ਦਾ।
ਬੱਕਰਾ ਵੀ ਬੜਾ ਡਾਊਨ ਹੋਇਆ ਪਿਆ ਵੱਡਾ।
ਅੱਛਾ।
ਕੱਲ ਦੀ ਮੈਡੀਸਨ ਦਵਾਈ ਦੇਈ ਜਾਂਦੇ ਹੈਗੇ।
ਦਵਾਈ ਦੇਈ ਜਾਂਦੇ ਆ। ਠੀਕ ਆ। ਆਹ ਦੋਸਤੋ ਤੁਹਾਨੂੰ ਇਧਰਲੇ ਪਾਸੇ ਦਿਖਾ ਦਿੰਦੇ ਆ ਵੀ ਜਿਨ੍ਹਾਂ ਦੀ ਡੈਥ ਹੋ ਚੁੱਕੀ ਹੈ ਤੇ ਕੁਛ ਬਾਈ ਨੇ ਦੋ ਕੁ ਨੱਪ ਤੇ, ਤੇ ਇਧਰਲੇ ਪਾਸੇ ਵੀ ਦਿਖਾਉਣੇ ਆ ਜਿਹੜੇ ਦੋਸਤੋ ਹਜੇ ਹੈਗੇ ਆ ਤੇ ਉਹਨਾਂ ਦੀ ਕੰਡੀਸ਼ਨ ਥੋੜੀ ਜਿਹੀ ਉਦਾਂ ਦੀ ਚੱਲਦੀ ਆ। ਕੁਛ ਕੁ ਨਗ ਬਚੇ, ਅੱਧੇ ਕੁ ਰਹਿ ਗਏ।
ਇਹਨਾਂ ਦਾ ਵੀ ਮੈਡੀਸਨ ਇਲਾਜ ਵਗੈਰਾ ਚੱਲ ਰਿਹਾ ਹੈਗਾ ਤੇ ਜ਼ਹਿਰੀਲਾ ਪਾਣੀ ਪੀਣ ਨਾਲ, ਰੇਹ ਸਪਰੇਅ ਵਾਲਾ ਪਾਣੀ ਪੀਣ ਨਾਲ ਖੇਤਾਂ 'ਚ ਦੋਸਤੋ ਬੱਕਰੀਆਂ ਦਾ ਨੁਕਸਾਨ ਹੋ ਗਿਆ। ਤੁਸੀਂ ਦੇਖ ਸਕਦੇ ਪਿੰਡ ਦੇ ਕਿੰਨੇ ਬੰਦੇ ਪਹੁੰਚੇ ਹੋਏ ਆ, ਗਰੀਬ ਪਰਿਵਾਰ ਆ। ਬੇਨਤੀ ਦੋਸਤੋ ਇਹੀ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਭਲਾ ਹੋ ਜੇ। ਬਾਕੀ ਅਕਾਊਂਟ ਨੰਬਰ ਮਾਲਕਾਂ ਦਾ ਚਲਾ ਦਾਂਗੇ ਤੇ ਇੱਕ ਵਾਰੀ ਐਡਰੈਸ ਆਪਾਂ ਕੰਫਰਮ ਕਰ ਲੈਂਦੇ ਹਾਂ ਜਿਨ੍ਹਾਂ ਦੀਆਂ ਬੱਕਰੀਆਂ ਮਾਲਕ ਵੀ ਦਾ, ਤੁਸੀਂ ਆ ਕੇ ਇੱਥੇ ਪਰਿਵਾਰ ਨੂੰ ਮਿਲਣਾ ਚਾਹੋ ਤੇ ਦੁੱਖ ਸਾਂਝਾ ਕਰਨਾ, ਉਹ ਵੀ ਕਰ ਸਕਦੇ ਆ। ਬਾਈ ਮਾੜਾ ਜਿਹਾ ਪੂਰਾ ਡਿਟੇਲ ਨਾਲ ਮਾਲਕਾਂ ਦਾ ਨਾਮ ਮਾੜਾ ਜਿਹਾ ਤੁਸੀਂ ਦੱਸ ਦਿਓ।
ਦੱਸਿਓ।
ਗੁਰਾ ਸਿੰਘ ਜੀ। ਗੁਰਾ ਸਿੰਘ ਹੈ ਜੀ ਮੇਰਾ ਨਾਮ, ਪਿਓ ਦਾ ਨਾਮ ਪਿਆਰਾ ਸਿੰਘ ਹੈ ਜੀ।
ਠੀਕ ਆ।
ਪਿੰਡ ਲਧਾਈ ਕੇ ਜੀ।
ਠੀਕ ਆ। ਗੋਰਾ ਸਿੰਘ, ਪਿਓ ਦਾ ਨਾਮ ਪਿਆਰਾ ਸਿੰਘ ਤੇ ਲਧਾਈ ਪਿੰਡ, ਸੜਕ ਦੇ ਉੱਤੇ ਹੀ ਘਰ ਆ ਫਿਰ। ਠੀਕ ਆ, ਸਹੀ ਆ। ਦੋਸਤੋ ਲਧਾਈ ਪਿੰਡ ਦੇ ਵਿੱਚੋਂ ਵੀਡੀਓ ਕਵਰ ਕਰੀ ਆ ਤੇ ਬਾਕੀ ਗੱਲਾਂ ਬਾਤਾਂ ਹੋਰ ਬਾਈ ਨਾਲ ਕਰ ਲੈਂਦੇ ਆ। ਇੱਧਰਲੇ ਪਾਸੇ ਇਹਨਾਂ ਨੂੰ ਇੱਕ ਵਾਰੀ ਗੱਲ ਕਰਵਾ ਦਿੰਦੇ ਆ। ਦੇ ਦਿਓ ਮਾਈਕ ਇਹਨਾਂ ਨੂੰ।
ਇਹ ਜੀ ਬੇਨਤੀ ਕਰਦੇ ਆ, ਇਹ ਗਰੀਬ ਪਰਿਵਾਰ ਸੀਗਾ, ਵਿਚਾਰਿਆਂ ਦਾ ਨੁਕਸਾਨ ਬਹੁਤ ਹੋ ਗਿਆ।
ਠੀਕ ਹੈ ਜੀ।
2-2.5 ਲੱਖ ਦਾ ਨੁਕਸਾਨ ਹੋਇਆ, ਮਸਾਂ ਇਹਨਾਂ ਨੇ ਮਾਲ ਬਣਾਇਆ ਸੀਗਾ ਜੀ। ਕਰਜ਼ਾ ਕੱਢਾ ਚੱਕ ਕੇ ਇਹ ਗਰੀਬ ਬੰਦੇ ਵਿਚਾਰੇ, ਬੱਚੇ ਛੋਟੇ ਛੋਟੇ ਬੱਚੇ ਆ ਵਿਚਾਰਿਆਂ ਦੇ, ਤੇ ਕਰਜ਼ਾ ਹਜੇ ਸਿਰ ਇਹਨਾਂ ਦੇ।
ਠੀਕ ਹੈ ਜੀ।
ਅਸੀਂ ਕਹਿੰਦੇ ਜੀ ਕਿਰਪਾ ਕਰੋ ਸਰਕਾਰ ਵੱਲੋਂ ਥੋੜਾ ਕਰਾ ਇਹਨਾਂ ਨੂੰ ਮਦਦ ਮਿਲਣੀ ਚਾਹੀਦੀ ਆ। ਬਹੁਤ ਹੀ ਰਾਤ ਦੇ ਰੋਈ ਕਰਲਾਈ ਜਾਂਦੇ ਆ, ਮਸਾਂ ਅਸੀਂ ਚੁੱਪ ਕਰਾਏ ਆ ਵਿਚਾਰੇ, ਤੇ ਇਹਨਾਂ ਨੂੰ ਮਾਲੀ ਨੁਕਸਾਨ ਜਿੰਨਾ ਹੋਇਆ ਇਹਨਾਂ ਨੂੰ ਮਿਲਣਾ ਚਾਹੀਦਾ।
ਠੀਕ ਹੈ ਜੀ।
ਹਾਂਜੀ ਹਾਂ, ਤੁਹਾਡੇ ਅੱਗੇ ਬੇਨਤੀ ਹੈ ਸਾਰੇ, ਜੋ ਵੀ ਕੋਈ ਹੋਰ ਮਦਦ ਕਰਨ ਵਾਲਾ ਉਹ ਵੀ ਕਰ ਸਕਦਾ ਜੀ।
ਹਾਂਜੀ।
ਹਾਂਜੀ, ਇਹਨਾਂ ਦਾ ਅਸੀਂ ਇਹਨਾਂ ਦਾ ਦੱਬਣਾ ਹੈ ਜੀ ਕੋਈ ਇਹਨਾਂ ਦਾ।
ਅੱਛਾ, ਵਿੱਚ ਗੱਭਣ ਸੀ?
ਵਿੱਚ ਸੂਣ ਵਾਲੀਆਂ ਵੀ ਸੀ ਦੋ ਤਿੰਨ
ਸੂਣ ਵਾਲੀਆਂ ਵੀ ਬੱਕਰੀਆਂ ਜੀ, ਹਾਂਜੀ।
ਅੱਛਾ।
ਸੂਣ ਵਾਲੀਆਂ ਵੀ ਸੀ।
ਦੋਸਤੋ ਇੱਧਰ ਮਾੜੀ ਨਿਗਾਹ ਮਾਰੋ, ਵਿੱਚ ਦੋ ਕੁ ਬੱਕਰੀਆਂ ਬਾਈ ਦੱਸਦਾ ਵੀ ਗੱਭਣਾਂ ਵੀ ਸੀਗੀਆਂ, ਸੂਣ ਵਾਲੀਆਂ ਵੀ ਸੀਗੀਆਂ ਤੇ ਨਾਲ ਹੀ ਉਹਨਾਂ ਦਾ ਬੱਚੇ ਦਾ ਨੁਕਸਾਨ ਵੀ ਹੋ ਗਿਆ, ਜਿਹੜੇ ਬੱਚੇ ਸੀਗੇ ਪੇਟ ਦੇ ਵਿੱਚ।
ਹਾਂ, ਬੱਚੇ ਜਿਹੜੇ ਬੱਚੇ ਸੀ ਉਹਨਾਂ ਬੱਚਿਆਂ ਦਾ ਵੀ ਨੁਕਸਾਨ ਹੋਇਆ, ਦੱਬਣੇ ਆ ਜੀ ਵਿੱਚ, ਮਤਲਬ ਦੋ ਦੋ ਬੱਚੇ ਦਿੰਦੀਆਂ ਬੱਕਰੀਆਂ ਤੇ ਨੁਕਸਾਨ ਵੇਖ ਲਓ ਵੀ ਤਿੰਨ ਸੂਣ ਵਾਲੀਆਂ ਸੀ, ਵੱਡਾ ਬੱਕਰਾ ਇਹਨਾਂ ਨੇ ਵਿਚਾਰੇ 60-70 ਹਜ਼ਾਰ ਦਾ ਉਹ ਇਕੱਲਾ ਹੀ ਲਿਆ ਸੀਗਾ।
ਠੀਕ ਆ।
ਤੇ ਨੁਕਸਾਨ ਬਹੁਤ ਜ਼ਿਆਦਾ ਹੋਇਆ। ਹੁਣ ਤਾਂ ਇਹ 2 ਲੱਖ ਦਾ ਹੀ ਸੀਗਾ, ਇਕੱਲਾ ਹੀ 2 ਲੱਖ ਦਾ ਸੀਗਾ ਬੱਕਰਾ, ਵੱਡਾ ਬੋਕ ਸੀ ਜਿਹੜਾ।
ਠੀਕ ਆ।
ਤੇ ਜਾਣੀ ਇਹ ਸਾਨੂੰ ਮਿਲਣਾ ਚਾਹੀਦਾ, ਗਰੀਬ ਬੰਦੇ, ਬਹੁਤ ਜ਼ਿਆਦਾ ਗਰੀਬ ਬੰਦੇ ਵਿਚਾਰੇ।
ਠੀਕ ਆ।
ਇਹਨਾਂ ਤੇ ਰੋਜੀ ਰੋਟੀ ਚੱਲਦੀ ਸੀ ਵਿਚਾਰਿਆਂ ਦੀ।
ਵੀ ਹੋਰ ਕੋਈ ਮੰਨ ਕੇ ਚਲੋ ਇਹਨਾਂ ਦਾ ਕੋਈ ਕਾਰੋਬਾਰ ਹੈਗਾ ਕਿ ਨਹੀਂ?
ਕੋਈ ਕਾਰੋਬਾਰ ਨਹੀਂ, ਇਹ ਬੱਕਰੀ ਦਾ ਹੀ ਇਹ ਮਾਲ ਵਿਚਾਰਾ, ਇਹੀ ਦੁੱਧ ਬਾਅਦ ਵਿਚਾਰਾ ਟਾਈਮ ਪਾਸ ਕਰਦੇ, ਕਿਲੋ 2 ਕਿਲੋ ਦੁੱਧ ਘਰਾਂ ਘਰਾਂ ਦਿੰਦੇ ਸੀਗੇ।
ਠੀਕ ਆ।
ਹਾਂਜੀ, ਹਾਂਜੀ।
ਥੋੜੀ ਬਾਹਲੀ ਹੈਲਪ ਹੋ ਜੂਗੀ ਤਾਂ ਇਹਨਾਂ ਦਾ ਵਿਚਾਰਿਆਂ ਦਾ, ਗਰੀਬਾਂ ਦਾ ਨੁਕਸਾਨ ਸਹੀ ਹੋ ਜੂਗਾ ਜੀ।
ਹਾਂਜੀ।
ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਹਾਂਜੀ, ਹੱਥ ਵਾਰੀ ਆ ਜੀ ਇਹ, ਆ ਵੇਖੋ, ਆਹ ਉਂਗਲ ਵੱਢੀ ਵੀ ਹੋਈ ਆ।
ਬਾਕੀ ਹੱਥਾਂ ਤੋਂ ਆਰੀ ਹੈ ਜੀ ਬੰਦਾ।
ਠੀਕ ਆ। ਲਓ ਦੋਸਤੋ, ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਅੱਜ ਬੱਕਰੀਆਂ ਨੂੰ ਨੁਕਸਾਨ ਹੋਇਆ ਗਾ ਤੇ ਇਹਦੇ ਵਿੱਚੋਂ ਦੋਸਤੋ ਗੱਭਣਾਂ ਵੀ ਸੀਗੀਆਂ ਕੁਛ ਕੁ, ਪਿੰਡ ਵਾਲੇ ਦੱਸਦੇ ਆ ਵੀ ਦੋ ਕੁ ਨਗ ਇਹਨਾਂ ਨੇ ਨੱਪ ਵੀ ਦਿੱਤੇ। ਜਾਨੀ ਨੁਕਸਾਨ ਜ਼ਿਆਦਾ ਹੋ ਗਿਆ, ਗਰੀਬ ਪਰਿਵਾਰ ਆ ਤੇ ਕਰਜ਼ਾ ਚੱਕ ਕੇ ਡੰਗਰ ਆਪਦਾ ਕਾਰੋਬਾਰ ਵਧਾਉਣ ਲਈ ਕੰਮ ਕੀਤਾ ਸੀਗਾ ਤੇ ਕਰਜ਼ਾ ਵੀ ਦੋਸਤੋ ਲਾਹੁਣਾ ਗਾ ਤੇ ਨੁਕਸਾਨ ਵੀ ਜ਼ਿਆਦਾ ਹੋ ਗਿਆ। ਤੇ ਇਹੀ ਬੇਨਤੀ ਰਹੂਗੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਕੀ ਤੁਸੀਂ ਆ ਕੇ ਪਰਿਵਾਰ ਨੂੰ ਮਿਲ ਸਕਦੇ ਹੋ, ਨੰਬਰ ਸਕਰੀਨ ਤੇ ਚੱਲਦਾ ਰਹੂਗਾ ਤੇ ਜਿਹੜੇ ਵੀਰਾਂ ਨੇ ਮਦਦ ਕਰਨੀ ਹੈ ਬਾਈ ਹੁਣਾਂ ਨਾਲ ਸੰਪਰਕ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਇਹੀ ਬੇਨਤੀ ਪ੍ਰਵਾਨ ਕਰ ਲਿਓ ਤੇ ਧੰਨਵਾਦ ਦੋਸਤੋ।